ਮੈਂ ਜਿਵੇਂ ਪਹਿਲਾਂ ਵੀ ਕਿਹਾ ਕਿ ਜਦੋਂ Punjab ਦਾ ਸਵਾਲ ਆਏਗਾ, Punjab ਦੀ ਮੁੱਛ ਦਾ ਸਵਾਲ ਹੋਏਗਾ, Punjab ਦੀ ਅਣਖ ਗੈਰਤ ਦਾ ਸਵਾਲ ਹੋਏਗਾ, ਤਾਂ ਫਿਰ ਪਾਰਟੀਬਾਜ਼ੀ ਧੜੇਬੰਦੀ ਨਹੀਂ ਲੋਕਾਂ ਨੇ ਦੇਖਣੀ, ਕੇਵਲ ਤੇ ਕੇਵਲ Punjab ਤੇ ਪੰਜਾਬੀਅਤ ਦੀ ਗੱਲ ਲੋਕਾਂ ਦੇ ਸਾਹਮਣੇ ਆਉਣੀ ਹੈ। ਜਿਸ ਤਰ੍ਹਾਂ ਆਦਾਨ ਪ੍ਰਦਾਨ ਹੋਏ ਨੇ ਲੀਡਰਾਂ ਦੇ, ਜਿਸ ਤਰ੍ਹਾਂ ਆਦਾਨ ਪ੍ਰਦਾਨ ਇੱਕ ਦੂਜੀ ਪਾਰਟੀ ਤੋਂ ਸਿਟਿੰਗ ਐਮਪੀ ਵੀ ਚਲੇ ਗਏ, ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਸੀ ਕਈ ਉਹ ਵੀ ਛੱਡ ਕੇ ਦੂਜੀ ਪਾਰਟੀਆਂ 'ਚ ਬਦਲ ਗਏ, ਜਿਵੇਂ ਮੱਝ ਤਾਂ ਗਈ ਸੰਗਲ ਵੀ ਨਾਲੇ ਲੈ ਗਏ। ਲੀਡਰ ਜਿਹੜੇ ਦੋ ਵਾਰੀ ਮੁੱਖ ਮੰਤਰੀ ਰਹੇ ਕੈਪਟਨ ਅਮਰਿੰਦਰ ਸਿੰਘ, ਉਹ ਪਾਰਟੀ ਛੱਡ ਸਕਦੇ ਨੇ। ਸੁਨੀਲ ਜਾਖੜ ਜੀ ਪ੍ਰਧਾਨ ਰਹੇ ਪਾਰਟੀ ਦੇ, ਉਹ ਛੱਡ ਸਕਦੇ ਨੇ। ਤੇ ਕਈ ਸਿਟਿੰਗ ਐਮਪੀ ਕਾਂਗਰਸ ਦੇ ਛੱਡ ਕੇ ਬੀਜੇਪੀ ਚਲੇ ਗਏ, ਜੇ ਉਹ ਪਾਰਟੀਆਂ ਛੱਡ ਸਕਦੇ ਨੇ। ਐਮਪੀ, ਐਮਐਲਏ, ਵਜ਼ੀਰ ਬਣੇ ਇਸ ਇਲਾਕੇ 'ਚੋਂ, ਕਿਸੇ ਨੇ ਨਹੀਂ ਸੀ ਸੋਚਿਆ। ਮੈਂ ਬੰਗਾ ਤੋਂ ਅਨੰਦਪੁਰ ਸਾਹਿਬ ਨੈਣਾ ਦੇਵੀ ਲਈ ਨੈਸ਼ਨਲ ਹਾਈਵੇ ਪਾਸ ਕਰਾਇਆ। ਅਸੀਂ ਬਠਿੰਡਾ ਰਿਫਾਈਨਰੀ ਲੈ ਕੇ ਆਏ, ਮਤਲਬ ਹਜ਼ਾਰਾਂ ਬੱਚਿਆਂ ਨੂੰ ਰੁਜ਼ਗਾਰ, ਕਰੋੜਾਂ ਰੁਪਈਆ Punjab ਦੇ ਖਜ਼ਾਨੇ 'ਚ ਟੈਕਸ ਦੇ ਰੂਪ ਵਿੱਚ ਉੱਥੇ ਆਉਂਦਾ।
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ shiromani akali dal ਦੇ ਵੱਲੋਂ ਵੀ ਆਪਣੇ ਉਮੀਦਵਾਰਾਂ ਦੇ ਨਾਮਾਂ ਦੀ ਪਹਿਲੀ ਸੂਚੀ ਜਾਰੀ ਕਰ ਦਿੱਤੀ ਗਈ ਹੈ। ਅਕਾਲੀ ਦਲ ਨੇ 7 ਸੀਟਾਂ ਤੇ ਆਪਣੇ ਉਮੀਦਵਾਰਾਂ ਦੇ ਨਾਮਾਂ ਦਾ ਐਲਾਨ ਕੀਤਾ ਹੈ। ਇਸ ਲਿਸਟ ਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ chandumajra ਦਾ ਨਾਮ ਵੀ ਹੈ, ਜਿਨ੍ਹਾਂ ਨੂੰ ਅਕਾਲੀ ਦਲ ਨੇ sri anadpur sahib ਤੋਂ ਚੋਣ ਮੈਦਾਨ ਵਿੱਚ ਉਤਾਰਿਆ ਹੈ। chandumajra ਨੂੰ ਟਿਕਟ ਮਿਲਣ ਤੋਂ ਬਾਅਦ ਪ੍ਰਸ਼ੰਸਕ ਉਹਨਾਂ ਦੇ ਘਰ ਪਹੁੰਚੇ ਤੇ ਲੱਡੂਆਂ ਨਾਲ ਮੂੰਹ ਮਿੱਠਾ ਕਰਵਾ ਕੇ ਵਧਾਈ ਦਿੱਤੀ। ਉੱਥੇ ਹੀ ਟਿਕਟ ਮਿਲਣ ਤੋਂ ਬਾਅਦ chandumajra ਨੇ ਜਿੱਤ ਦਾ ਦਾਅਵਾ ਕਰਦੇ ਹੋਏ ਆਪਣੇ ਕੀਤੇ ਰਾਜਨੀਤਿਕ ਕੰਮਾਂ ਨੂੰ ਮੁੜ ਯਾਦ ਕਰਵਾਇਆ ਤੇ ਇਸ ਵਾਰ ਚੋਣਾਂ ਵਿੱਚ ਜਿੱਤਣ ਦਾ ਦਾਅਵਾ ਕੀਤਾ। ਐਨਾ ਹੀ ਨਹੀਂ, ਇਸ ਮੌਕੇ ਵੀ chandumajra ਨੇ ਵਿਰੋਧੀਆਂ ਨੂੰ ਨਿਸ਼ਾਨੇ ਤੇ ਲੈਣ ਦਾ ਮੌਕਾ ਨਹੀਂ ਛੱਡਿਆ ਅਤੇ ਹਾਸੇ-ਹਾਸੇ ਦੇ ਵਿੱਚ ਤੰਜ ਕੱਸੇ।
ਬੜੀ ਦਿਲਚਸਪ ਚੋਣ ਹੋਏਗੀ। ਮੈਂ ਜਿਵੇਂ ਪਹਿਲਾਂ ਵੀ ਕਿਹਾ ਕਿ ਜਦੋਂ Punjab ਦਾ ਸਵਾਲ ਆਏਗਾ, Punjab ਦੀ ਮੁੱਛ ਦਾ ਸਵਾਲ ਹੋਏਗਾ, Punjab ਦੀ ਅਣਖ ਗੈਰਤ ਦਾ ਸਵਾਲ ਹੋਏਗਾ, ਤਾਂ ਫਿਰ ਪਾਰਟੀਬਾਜ਼ੀ ਧੜੇਬੰਦੀ ਨਹੀਂ ਲੋਕਾਂ ਨੇ ਦੇਖਣੀ, ਕੇਵਲ ਤੇ ਕੇਵਲ Punjab ਤੇ ਪੰਜਾਬੀਅਤ ਦੀ ਗੱਲ ਲੋਕਾਂ ਦੇ ਸਾਹਮਣੇ ਆਉਣੀ ਹੈ। ਤੇ ਇਤਿਹਾਸ ਗਵਾਹ ਕਿ ਜਦ ਸ਼ਾਮ ਸਿੰਘ ਅਟਾਰੀ ਵਰਗੇ ਬਜ਼ੁਰਗ ਅਵਸਥਾ ਵਿੱਚ ਵੀ ਲੋਕਾਂ ਨੇ ਮੜਾਸੇ ਬੰਨ੍ਹ ਕੇ ਅੰਗਰੇਜ਼ਾਂ ਨੂੰ ਭਜਾਉਣ ਲਈ ਮਤਲਬ ਜੰਗੇ ਮੈਦਾਨ ਦੇ ਵਿੱਚ ਆ ਕੇ ਕੁੱਦੇ ਸੀ। ਸੋ ਅੱਜ ਤਾਂ ਮੈਂ ਸਮਝਦਾ ਕਿ ਇਹ ਜਿਹੜੀ ਚੁਣੌਤੀ ਆ Punjab ਦੇ ਲੋਕਾਂ ਨੂੰ, ਸਾਡੇ ਘਰ ਵਿੱਚ ਆ ਕੇ ਸਾਡੇ ਸਿਰ ਪਾੜ ਗਏ, ਬੰਦੇ ਮਾਰ ਗਏ, ਅੱਖਾਂ ਕੱਢ ਗਏ, ਟਰਾਲੀਆਂ ਟਰੈਕਟਰ ਤੋੜ ਗਏ, ਕਿਸੇ ਦੇ FIR ਤੱਕ ਦਰਜ ਨਹੀਂ ਹੋਈ ਤੇ ਕੋਈ ਮਤਲਬ ਕਿਸੇ ਦੀ ਸੁਣਵਾਈ ਨਹੀਂ ਹੋ ਰਹੀ। ਪੰਜਾਬੀਆਂ ਨੂੰ ਹਰਿਆਣੇ ਦੇ ਵਿੱਚ ਪੈਰ ਧਰਨ ਦਾ ਮਤਲਬ ਕੋਈ ਚਾਂਸ ਹੀ ਨਹੀਂ ਦਿੱਤਾ ਗਿਆ। ਅੱਜ Punjab ਨੂੰ ਕੱਖੋਂ ਹੌਲੇ ਬਣਾ ਕੇ ਰੱਖਤਾ। ਅੱਜ Punjab ਦੇ ਲੋਕਾਂ ਦੀ ਇੱਜ਼ਤ, ਅਣਖ ਤੇ ਗੈਰਤ ਜਿਹੜੀ ਆ ਉਹ ਜਾਗੀ ਆ। ਇਸੇ ਕਰਕੇ Punjab ਬਚਾਓ ਯਾਤਰਾ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਵੀ ਕੋਈ ਤਾਂ Punjab ਨੂੰ ਬਚਾਉਣ ਵਾਲਾ ਆਇਆ, ਕੋਈ ਤਾਂ Punjab ਦਾ ਦਰਦ ਲੈ ਕੇ ਤੁਰਿਆ। ਸੋ ਅੱਜ ਪੰਜਾਬੀਆਂ ਦਾ ਦਰਦ ਲੈ ਕੇ shiromani akali dal ਤੁਰਿਆ, Punjab ਦੇ ਲੋਕ shiromani akali dal ਨਾਲ ਖੜਨਗੇ। ਦੇਖੋ, ਗੱਲ ਇਹ ਆ ਵੀ ਜਿਹੜੇ ਆ ਚੌਂ ਕੋਨੇ ਮੁਕਾਬਲੇ ਹੋ ਸਕਦਾ ਪੰਜ ਕੋਨੇ ਹੀ ਹੋ ਜਾਣ, ਵੀ ਜਦੋਂ ਅੱਡ ਅੱਡ ਇਹ ਵੱਖਰੀ ਕਿਸਮ ਦੀ ਲੜਾਈ ਹੋਣੀ ਹੈ। ਤੇ ਸਾਨੂੰ ਆਸ ਆ ਵੀ ਜਦੋਂ ਜਿਹੜੀ ਇਹ ਲੜਾਈ ਦੇ ਵਿੱਚ ਕਿਸੇ ਨੇ ਕਾਂਗਰਸ, ਕਿਸੇ ਨੇ ਆਪ ਨਹੀਂ ਦੇਖਣੀ। ਵੈਸੇ ਵੀ ਮੈਂ ਤੁਹਾਨੂੰ ਦੱਸਦਾ, ਜਿਸ ਤਰ੍ਹਾਂ ਆਦਾਨ ਪ੍ਰਦਾਨ ਹੋਏ ਨੇ ਲੀਡਰਾਂ ਦੇ, ਜਿਸ ਤਰ੍ਹਾਂ ਆਦਾਨ ਪ੍ਰਦਾਨ ਇੱਕ ਦੂਜੀ ਪਾਰਟੀ 'ਚੋਂ ਸੀਟਿੰਗ MP ਵੀ ਚਲੇ ਗਏ, ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਸੀ ਕਈ ਉਹ ਵੀ ਛੱਡ ਕੇ ਦੂਜੀ ਪਾਰਟੀਆਂ 'ਚ ਬਦਲ ਗਏ, ਜਿਵੇਂ ਮੱਝ ਤਾਂ ਗਈ ਸੰਗਲ ਵੀ ਨਾਲੇ ਲੈ ਗਏ। ਤੋ ਇਹ ਹਾਲਤ ਪਹਿਲੀ ਵਾਰੀ ਤੁਸੀਂ ਦੇਖਣ ਨੂੰ ਮਿਲ ਰਿਹਾ। ਤੇ ਮੈਨੂੰ ਐਂ ਲੱਗਦਾ ਵੀ ਹੁਣ ਲੋਕਾਂ ਨੂੰ ਵੀ ਇਹ ਹੱਕ ਆ, ਜੇ ਲੀਡਰ ਇਸ ਤਰ੍ਹਾਂ ਵੱਡੇ ਪੱਧਰ 'ਤੇ ਆਦਾਨ ਪ੍ਰਦਾਨ ਕਰ ਸਕਦੇ ਨੇ, ਜੇ ਲੀਡਰ ਜਿਹੜੇ ਦੋ ਵਾਰੀ ਮੁੱਖ ਮੰਤਰੀ ਰਹੇ ਕੈਪਟਨ ਅਮਰਿੰਦਰ ਸਿੰਘ, ਉਹ ਪਾਰਟੀ ਛੱਡ ਸਕਦੇ ਨੇ, ਸੁਨੀਲ ਜਾਖੜ ਜੀ ਪ੍ਰਧਾਨ ਰਹੇ ਪਾਰਟੀ ਦੇ, ਉਹ ਛੱਡ ਸਕਦੇ ਨੇ, ਤੇ ਕਈ ਸੀਟਿੰਗ MP Congress ਦੇ ਛੱਡ ਕੇ BJP ਚਲੇ ਗਏ, ਜੇ ਉਹ ਪਾਰਟੀਆਂ ਛੱਡ ਸਕਦੇ ਨੇ, ਤਾਂ ਮੈਨੂੰ ਲੱਗਦਾ Punjab ਦੇ ਨਾਂ 'ਤੇ, ਪੰਜਾਬੀਅਤ ਦੇ ਨਾਂ 'ਤੇ ਲਾਜ਼ਮੀ ਤੌਰ 'ਤੇ ਭਾਵੇਂ ਕੋਈ ਆਪ ਪਾਰਟੀ ਜਾਂ ਭਾਵੇਂ ਕੋਈ ਕਾਂਗਰਸ ਪਾਰਟੀ 'ਚ ਆ, ਲਾਜ਼ਮੀ ਤੌਰ 'ਤੇ ਉਹ ਅਕਾਲੀ ਦਲ ਨਾਲ ਖੜ੍ਹੇਗਾ ਜਦੋਂ Punjab ਤੇ ਪੰਜਾਬੀ ਦੀ ਗੱਲ ਆਏਗੀ। ਇਸ ਕਰਕੇ ਸਾਨੂੰ ਪੂਰਾ ਭਰੋਸਾ ਕਿ ਅਸੀਂ Punjab ਦੇ ਲਈ ਸਿੰਗ ਫਸਾਏ ਆ, ਅਸੀਂ Punjab ਦੇ ਲਈ ਦਿੱਲੀ ਨਾਲ ਟੱਕਰ ਲਈ ਆ, ਤੇ Punjab ਦੇ ਲੋਕ ਸਾਡੀ ਪਿੱਠ 'ਤੇ ਆਉਣਗੇ। ਲਾਜ਼ਮੀ ਤੌਰ 'ਤੇ ਸਾਨੂੰ ਪੂਰਾ ਭਰੋਸਾ, ਕਿਸੇ ਨੇ ਕਾਂਗਰਸ ਨਹੀਂ ਦੇਖਣੀ, ਕਿਸੇ ਨੇ ਆਪ ਪਾਰਟੀ ਨਹੀਂ ਦੇਖਣੀ, ਨਿਰੋਲ Punjab ਦੇਖਣਾ, ਪੰਜਾਬੀਅਤ ਦੇਖਣੀ ਆ, Punjab ਦਾ ਭਵਿੱਖ ਦੇਖਣਾ, ਉਹ ਲਾਜ਼ਮੀ ਤੌਰ 'ਤੇ ਅਕਾਲੀ ਦਲ ਨਾਲ ਖੜਨਗੇ, ਐਸਾ ਸਾਨੂੰ ਵਿਸ਼ਵਾਸ।
ਤੁਹਾਨੂੰ ਲੱਗਦਾ ਕਿ ਤੁਸੀਂ ਜਦੋਂ ਇੱਥੇ ਵਿਜੇਤਾ ਸੀ, ਨੁਮਾਇੰਦਗੀ ਕੀਤੀ, ਉਹ ਵਾਅਦੇ?
ਮੈਨੂੰ ਇਸ ਗੱਲ ਦਾ ਮਾਣ ਆ ਕਿ ਭਾਵੇਂ ਇਸ ਸੀਟ ਤੋਂ ਬੜੇ MP ਚੁਣ ਕੇ ਗਏ ਹੋਣੇ, ਪਰ ਕੁਦਰਤੀ ਤੌਰ 'ਤੇ ਵਾਹਿਗੁਰੂ ਦੀ ਕਿਰਪਾ, ਮੈਂ ਅੱਜ ਵੀ ਤਖਤ ਸ੍ਰੀ ਕੇਸਗੜ੍ਹ ਸਾਹਿਬ 'ਤੇ ਵਿਸਾਖੀ ਦੇ ਦਿਹਾੜੇ 'ਤੇ ਵਧਾਈ ਦੇ ਕੇ ਇਹ ਕਹਿ ਕੇ ਆਇਆ ਕਿ ਗੁਰੂ ਨੇ ਮੇਰੇ 'ਤੇ ਕਿਰਪਾ ਕੀਤੀ, ਇੱਥੋਂ ਦੇ ਇਲਾਕੇ ਨੇ, ਲੋਕਾਂ ਨੇ ਮੈਨੂੰ ਚੁਣ ਕੇ ਮੈਂਬਰ ਪਾਰਲੀਮੈਂਟ ਬਣਾ ਕੇ ਭੇਜਿਆ। ਭਾਵੇਂ ਦੋ ਵਾਰੀ ਮੈਂ ਪਹਿਲਾਂ ਵੀ MP ਰਿਹਾ ਸੀ, ਪਰ ਉਦੋਂ ਇਹ ਕਿਰਪਾ ਨਹੀਂ ਹੋਈ ਗੁਰੂ ਦੀ। ਅਨੰਦਪੁਰ ਸਾਹਿਬ ਤੋਂ MP ਬਣ ਕੇ ਗਿਆ ਤਾਂ ਗੁਰੂ ਨੇ ਬਖਸ਼ਿਸ਼ ਕੀਤੀ, ਥਾਪਨਾ ਦਿੱਤੀ ਤੇ ਗੁਰੂ ਕਲਗੀਧਰ ਪਾਤਸ਼ਾਹ ਦੇ ਲਾਡਲਿਆਂ ਨੂੰ ਦੀ ਸ਼ਹਾਦਤ ਵਾਲੇ ਦਿਨ 27 ਦਸੰਬਰ 2017 ਨੂੰ ਭਾਰਤ ਦੀ ਲੋਕ ਸਭਾ ਵਿੱਚ ਪਹਿਲੀ ਵਾਰੀ ਆਜ਼ਾਦ ਭਾਰਤ ਦੇ ਵਿੱਚ ਸ਼ਰਧਾਂਜਲੀ ਭੇਟ ਕਰਨ ਦਾ ਮੈਨੂੰ ਕੌਮੀ ਇਹ ਇੱਕ ਮੈਂ ਸਮਝਦਾ ਸੇਵਾ ਕਰਨ ਦਾ ਮੌਕਾ ਗੁਰੂ ਨੇ ਦਿੱਤਾ ਤੇ ਸਾਰੇ ਹਿੰਦੁਸਤਾਨ ਦੇ ਮੈਂਬਰਾਂ ਨੇ ਮੇਰੇ ਉਸ ਮਤੇ ਦੀ ਪ੍ਰੋੜਤਾ ਕੀਤੀ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਤਿਕਾਰ ਭੇਟ ਹੋਇਆ ਪਹਿਲੀ ਵਾਰੀ ਆਜ਼ਾਦ ਭਾਰਤ। ਸ਼ਹੀਦ ਊਧਮ ਸਿੰਘ ਦਾ ਬੁੱਤ ਜਲਿਆਂਵਾਲੇ ਬਾਗ ਦੇ ਗੇਟ 'ਤੇ 100 ਸਾਲਾਂ 'ਚ ਨਹੀਂ ਸੀ ਕਿਸੇ ਨੇ ਲਾਇਆ, ਤੇ ਮੈਂ ਮੋਹਾਲੀ ਦੀ ਇੱਕ ਸੰਸਥਾ ਨੇ ਬਣਾਇਆ। ਮੈਂ ਰਾਜਨਾਥ ਜੀ ਨੂੰ ਕਹਿ ਕੇ ਨਾਲ ਲੈ ਕੇ, ਭਾਵੇਂ ਟਰਸਟ ਨੇ ਵੀ ਮਤਾ ਪਾ ਕੇ ਬੁੱਤ ਲਾਉਣ ਤੋਂ ਨਾ ਕੀਤੀ ਹੋਈ ਸੀ, ਪਰ ਰਾਜਨਾਥ ਜੀ ਨੇ ਮੇਰੀ ਗੱਲ ਮੰਨੀ ਤੇ ਅਸੀਂ ਜਾ ਕੇ ਉੱਥੇ ਬੁੱਤ ਲਾਇਆ। ਅੱਜ ਬੁੱਤ ਲੱਗਿਆ ਹੋਇਆ, ਇਹ ਵੀ ਇੱਕ ਇਤਿਹਾਸਕ ਕੰਮ ਸੀ।
ਸੱਜਣ ਕੁਮਾਰ ਵਰਗੇ ਜਿਹੜੇ 5 ਮਿੰਟ ਵੀ ਜਿਹੜੇ ਸਿੱਖਾਂ ਦੇ ਕਾਤਲ ਕਿਸੇ ਨੇ ਥਾਣੇ 'ਚ ਨਹੀਂ ਬਿਠਾਏ, ਅਸੀਂ ਸਾਲਾਂ ਬੱਧੀ ਜੇਲ੍ਹਾਂ ਵਿੱਚ ਡੱਕ ਕੇ ਰੱਖੇ। ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਹਰ ਮਹੀਨੇ ਅਰਦਾਸ ਕਰਦੇ ਸੀ ਸਵਰਗੀ ਵਡਾਲਾ ਸਾਹਿਬ, ਤੇ ਅਸੀਂ ਉਹ ਸੱਚ ਕਰਕੇ ਦਿਖਾਇਆ, ਕਾਲੀ ਸੂਚੀ ਖਤਮ ਕਰਕੇ ਦਿਖਾਈ। ਅੰਤਰਰਾਸ਼ਟਰੀ ਹਵਾਈ ਅੱਡਾ ਮੋਹਾਲੀ, ਜਿਹੜਾ ਇੱਕ ਛੋਟਾ ਜਿਹਾ ਸੂਬਾ ਜਿੱਥੇ 2 ਅੰਤਰਰਾਸ਼ਟਰੀ ਹਵਾਈ ਅੱਡੇ ਬਣ ਗਏ, ਪਹਿਲਾਂ ਅੰਮ੍ਰਿਤਸਰ ਸਾਹਿਬ ਦਾ ਸੀ, ਦੂਜਾ ਅਸੀਂ ਮੋਹਾਲੀ ਵਾਲਾ ਵੀ ਬਣਵਾ ਲਿਆ। ਤੇ ਮੋਹਾਲੀ ਵਾਲੇ ਅੱਡੇ ਏਅਰਪੋਰਟ 'ਤੇ ਅਸੀਂ ਕਾਰਗੋ ਵਿਵਸਥਾ ਵੀ ਤਿਆਰ ਕਰਾਈ ਆ। ਮੈਨੂੰ ਅਫਸੋਸ ਆ ਕਿ ਜਿਹੜੇ ਹੁਣ MP ਰਹੇ ਤਿਵਾੜੀ ਸਾਹਿਬ, ਉਹਨਾਂ ਨੇ ਯਤਨ ਨਹੀਂ ਕੀਤੇ, ਨਹੀਂ ਹੁਣ ਨੂੰ ਕਾਰਗੋ ਵਿਵਸਥਾ ਜਿਹੜੀ ਆ ਉੱਥੇ ਸ਼ੁਰੂ ਹੋ ਜਾਣੀ ਸੀ। ਇੱਥੋਂ ਦਾ ਅਨਾਜ, ਆਂਡੇ, ਮੀਟ, ਦੁੱਧ, ਸਬਜ਼ੀਆਂ, ਫਲ ਸਭ ਬਾਹਰਲੇ ਮੁਲਕਾਂ ਨੂੰ ਮੋਹਾਲੀ ਦੇ ਅੱਡੇ ਏਅਰਪੋਰਟ ਤੋਂ ਜਾਣ ਲੱਗ ਜਾਣੇ ਸੀ। ਇਹ ਵਿਵਸਥਾ ਸਾਡੀ ਕਰਾਈ ਹੋਈ ਆ। ਜੇ ਲੋਕਾਂ ਨੇ ਹੁਣ ਮੌਕਾ ਦਿੱਤਾ, ਸਭ ਤੋਂ ਪਹਿਲਾਂ ਮੇਰਾ ਸੁਪਨਾ ਹੋਏਗਾ ਕਿ ਮੋਹਾਲੀ ਦੇ ਅੰਤਰਰਾਸ਼ਟਰੀ ਹਵਾਈ ਅੱਡੇ ਦੀ ਕਾਰਗੋ ਸਿਸਟਮ ਨੂੰ ਚਲਾਇਆ ਜਾਵੇ ਤੇ ਬਾਹਰ ਮੁਲਕਾਂ ਨੂੰ ਇੱਥੋਂ ਸਮਾਨ ਪਹੁੰਚਾਇਆ ਜਾਵੇ। ਦੂਜਾ ਵਾਹਗਾ ਤੇ ਹੁਸੈਨੀ ਵਾਲਾ ਬਾਰਡਰ, ਭਾਵੇਂ ਲੋਕ ਸਭਾ ਵਿੱਚ ਮੈਂ ਇੱਕ ਵਾਰੀ ਨਹੀਂ ਅਨੇਕਾਂ ਵਾਰੀ ਆਵਾਜ਼ ਉਠਾਈ ਸੀ, ਹੁਣ ਮੈਂ ਫੇਰ ਵਾਰ-ਵਾਰ ਜ਼ੋਰ ਦੇ ਕੇ ਮੈਨੂੰ ਪੂਰੀ ਆਸ ਆ ਕਿ ਅਸੀਂ ਜਿਹੜੀ MSP ਚਾਹੇ ਗਰੰਟੀ ਦਿਓ, ਕੁਛ ਕਰੋ, ਸਾਰਿਆਂ ਗੱਲਾਂ 'ਚੋਂ ਜੇ ਕੋਈ ਫਾਇਦਾ ਤਾਂ ਮਤਲਬ ਵਾਹਗਾ ਤੇ ਹੁਸੈਨੀ ਵਾਲਾ ਬਾਰਡਰ ਜਿਹੜੇ ਨੇ ਉਹ ਵਪਾਰ ਲਈ ਖੁੱਲ੍ਹੇ ਹੋਣੇ ਚਾਹੀਦੇ ਨੇ। ਜਿਵੇਂ ਸਮੁੰਦਰੀ ਰਸਤੇ ਵਸਤੂਆਂ ਜਿਹੜੀਆਂ ਜਾਂਦੀਆਂ ਨੇ ਉਹ ਸੜਕ ਰਾਹੀਂ ਵੀ ਜਾਣ, ਇਹ ਸਾਡੀ ਇੱਕ ਸੋਚ ਆ। ਅਨੰਦਪੁਰ ਸਾਹਿਬ ਤੋਂ ਅੰਮ੍ਰਿਤਸਰ ਸਾਹਿਬ ਲਈ ਟ੍ਰੇਨ ਤੁਸੀਂ ਕਦੇ ਸੋਚਿਆ ਹੀ ਨਹੀਂ ਹੋਣਾ, ਆਹ ਜਿੰਨੇ ਬੈਠੇ ਆ ਕਿਸੇ ਨੇ ਸੋਚਿਆ ਹੀ ਨਹੀਂ ਹੋਣਾ ਵੀ ਅੰਮ੍ਰਿਤਸਰ ਲਈ ਇੱਥੋਂ ਟ੍ਰੇਨ ਚੱਲ ਸਕਦੀ ਆ। ਤੇ ਬਲਕਿ ਜਦੋਂ ਮੈਂ ਮੰਗ ਰੱਖੀ ਤਾਂ ਜਿਹੜਾ ਚੇਅਰਮੈਨ ਤੇ ਮੈਂਬਰ ਆਪਰੇਸ਼ਨ ਸੀ ਉਹ ਵੀ ਹੱਸਦੇ ਸੀ, ਕਹਿੰਦੇ ਰੇਲ ਲਾਈਨ ਹੈ ਨਹੀਂ, ਰੇਲ ਕਿਵੇਂ ਚੱਲੇਗੀ। ਜਦੋਂ ਮੈਂ ਮੰਤਰੀ ਜੀ ਨੂੰ ਕਿਹਾ ਵੀ ਇਹਨਾਂ ਨੂੰ ਪੁੱਛੋ ਵੀ ਅਨੰਦਪੁਰ ਸਾਹਿਬ ਤੋਂ ਮੋਰਿੰਡੇ ਲਈ ਹੈ, ਕਹਿੰਦੇ ਹੈ। ਤੇ ਮੋਰਿੰਡੇ ਤੋਂ ਲੁਧਿਆਣਾ ਅੰਮ੍ਰਿਤਸਰ ਰੇਲ ਲਾਈਨ ਹੈ, ਕਹਿੰਦੇ ਹੈ। ਮੰਤਰੀ ਕਹਿੰਦਾ ਫਿਰ ਮੈਂ ਖਟਕੜ ਕਲਾਂ ਆਉਣਾ, ਰੇਲ ਚਲਾਉਣੀ ਆ, ਝੰਡੀ ਦੇ ਕੇ ਇੱਥੋਂ ਚਲਾ ਕੇ ਗਏ। ਇੱਕ ਮੈਂ ਹੋਰ ਦੱਸਦਾ, ਇੱਕੋ ਇੱਕ ਹਲਕਾ ਅਨੰਦਪੁਰ ਸਾਹਿਬ ਜਿੱਥੇ 2.5 ਦਰਜਨ ਦੇ ਕਰੀਬ ਅੰਡਰ ਰੇਲਵੇ ਬ੍ਰਿਜ ਬਣੇ ਹੋਏ ਨੇ। Punjab ਦੇ ਕਿਸੇ ਲੋਕ ਸਭਾ ਹਲਕੇ 'ਚ ਇੰਨੇ ਰੇਲਵੇ ਬ੍ਰਿਜ ਨਹੀਂ ਹੋਣੇ, ਔਰ ਮੈਂ 5 ਸਾਲਾਂ ਦੇ ਅੰਦਰ ਅੰਦਰ ਇਹ ਕਰਾਏ। ਚੰਡੀਗੜ੍ਹ ਤੋਂ ਜਲੰਧਰ ਦਾ ਸਫ਼ਰ 3 ਘੰਟੇ ਤੋਂ ਵੀ ਉੱਤੇ ਸਮਾਂ ਲੱਗਦਾ ਸੀ, ਅੱਜ 2 ਘੰਟੇ ਤੋਂ ਵੀ ਘੱਟ ਸਮੇਂ 'ਚ ਅਸੀਂ ਪਹੁੰਚ ਜਾਂਦੇ ਹਾਂ। MP, MLA, ਵਜ਼ੀਰ ਬਣੇ ਇਸ ਇਲਾਕੇ 'ਚੋਂ, ਕਿਸੇ ਨੇ ਨਹੀਂ ਸੀ ਸੋਚਿਆ। ਮੈਂ ਬੰਗਾ ਤੋਂ ਅਨੰਦਪੁਰ ਸਾਹਿਬ ਨੈਣਾ ਦੇਵੀ ਲਈ ਨੈਸ਼ਨਲ ਹਾਈਵੇ ਪਾਸ ਕਰਾਇਆ, ਮੰਤਰੀ ਜੀ ਨੀਂਹ ਪੱਥਰ ਰੱਖ ਕੇ ਚਲੇ ਗਏ। ਤੇ ਪਰ ਅਫਸੋਸ ਆ ਕਿ ਸਟੇਟ ਗੌਰਮੈਂਟ ਨੇ ਪ੍ਰੋਜੈਕਟ ਰਿਪੋਰਟ ਤਿਆਰ ਕਰਨੀ ਹੁੰਦੀ ਆ, ਪਹਿਲਾਂ ਅਧੂਰੀ ਭੇਜਤੀ, ਫਿਰ ਗਲਤ ਭੇਜਤੀ ਤੇ ਫਿਰ ਮੁੜ ਕੇ ਦੱਬ ਕੇ ਰੱਖੀ ਤੇ ਉਹ ਅਧੂਰਾ ਰਹਿ ਗਿਆ। ਮੇਰੇ ਮਨ ਦਾ ਚਾਅ ਜੇ ਲੋਕਾਂ ਨੇ ਮੁੜ ਕੇ ਮੌਕਾ ਦਿੱਤਾ, ਹੁਣ ਭਾਵੇਂ ਕਾਰ ਸੇਵਾ ਵਾਲੇ ਬਾਬਿਆਂ ਨੂੰ ਸ਼ੁਰੂ ਕੀਤੀ ਆ, ਪਰ ਉਹਨੂੰ ਮੁਕੰਮਲ ਕਰਾਉਣ ਲਈ ਨੈਣਾ ਦੇਵੀ ਤੱਕ ਗੁਰੂ ਨੇ ਮੌਕਾ ਦਿੱਤਾ, ਲੋਕਾਂ ਨੇ ਮੌਕਾ ਦਿੱਤਾ, ਤਾਂ ਇਹ ਲਾਜ਼ਮੀ ਕਰਾਵਾਂਗਾ। ਜਿਹੜੀ ਮੈਂ ਨੀਂਹ ਪੱਥਰ ਰਖਾਇਆ ਉਹਨੂੰ ਸਿਰੇ ਲਾਵਾਂਗਾ। ਪਿੱਛੇ ਜਿਹੜਾ 5 ਸਾਲ ਦਾ ਵਕਫਾ ਕਿਸੇ ਨੇ ਯਤਨ ਨਹੀਂ ਕੀਤੇ, ਉਸ ਗੱਲ ਦਾ ਮੈਨੂੰ ਅਫਸੋਸ ਆ। ਜਿੱਥੇ ਤੱਕ ਰੁਜ਼ਗਾਰ ਦੀ ਗੱਲ ਆ, ਅਸੀਂ ਬਠਿੰਡਾ ਰਿਫਾਈਨਰੀ ਲੈ ਕੇ ਆਏ, ਮਤਲਬ ਹਜ਼ਾਰਾਂ ਬੱਚਿਆਂ ਨੂੰ ਰੁਜ਼ਗਾਰ, ਕਰੋੜਾਂ ਰੁਪਈਆ Punjab ਦੇ ਖਜ਼ਾਨੇ 'ਚ ਟੈਕਸ ਦੇ ਰੂਪ ਵਿੱਚ ਉੱਥੇ ਆਉਂਦਾ। ਸੋ ਇਸ ਤਰ੍ਹਾਂ ਦਾ ਕੋਈ ਪ੍ਰੋਜੈਕਟ ਜਿਹੜਾ ਹੈ, ਉਹ ਵੀ ਸਾਡੇ ਮਨ ਦੀ ਇੱਛਾ ਕਿ Punjab ਦੇ ਵਿੱਚ ਰੁਜ਼ਗਾਰ ਜਿਹੜਾ ਹੈ, ਉਹਦੇ ਲਈ ਕੋਈ ਨਾ ਕੋਈ ਸਾਧਨ ਲਿਆਂਦੇ ਜਾਣ।
ਦੱਸ ਦਈਏ ਕਿ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਅੱਜ shiromani akali dal ਨੇ ਖਾਲਸਾ ਸਿਰਜਣਾ ਦਿਵਸ ਵਿਸਾਖੀ ਦੇ ਮੌਕੇ ਦੇ ਉੱਪਰ ਆਪਣੇ ਉਮੀਦਵਾਰਾਂ ਦੇ ਨਾਵਾਂ ਦੀ ਪਹਿਲੀ ਸੂਚੀ ਜਾਰੀ ਕੀਤੀ ਹੈ। ਇਸ ਸੂਚੀ ਦੇ ਵਿੱਚ 7 ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕੀਤਾ ਗਿਆ ਹੈ, ਜਿਨ੍ਹਾਂ ਦੇ ਵਿੱਚ ਗੁਰਦਾਸਪੁਰ ਤੋਂ ਦਲਜੀਤ ਸਿੰਘ ਚੀਮਾ, sri anadpur sahib ਤੋਂ ਪ੍ਰੇਮ ਸਿੰਘ chandumajra, ਪਟਿਆਲੇ ਤੋਂ ਐਨ.ਕੇ. ਸ਼ਰਮਾ, ਅੰਮ੍ਰਿਤਸਰ ਤੋਂ ਅਨਿਲ ਜੋਸ਼ੀ, ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਬਿਕਰਮਜੀਤ ਸਿੰਘ ਖਾਲਸਾ, ਫਰੀਦਕੋਟ ਤੋਂ ਰਾਜਵਿੰਦਰ ਸਿੰਘ ਅਤੇ ਸੰਗਰੂਰ ਤੋਂ ਇਕਬਾਲ ਸਿੰਘ ਝੁੰਦਾ ਦੇ ਨਾਵਾਂ ਦਾ ਐਲਾਨ ਕੀਤਾ ਗਿਆ ਹੈ। ਹਾਲਾਂਕਿ ਇਸ ਸੂਚੀ ਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਦਾ ਨਾਮ ਨਹੀਂ ਹੈ, ਪਰ ਕਿਆਸ ਅਰਾਈਆਂ ਨੇ ਕਿ ਦੂਜੀ ਸੂਚੀ ਦੇ ਵਿੱਚ ਉਹਨਾਂ ਦਾ ਨਾਮ ਵੇਖਣ ਨੂੰ ਜ਼ਰੂਰ ਮਿਲੇਗਾ। ਉੱਥੇ ਹੀ ਚਰਚਾ ਸੰਗਰੂਰ ਲੋਕ ਸਭਾ ਹਲਕੇ ਦੀ ਵਧੇਰੇ ਹੋ ਰਹੀ ਹੈ, ਜਿੱਥੋਂ ਕਿ ਅਕਾਲੀ ਦਲ ਨੇ ਇਕਬਾਲ ਸਿੰਘ ਝੁੰਦਾ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਹੈ, ਕਿਉਂਕਿ ਇਸ ਸੀਟ ਤੋਂ ਢੀਂਡਸਾ ਪਰਿਵਾਰ ਦਾਅਵੇਦਾਰ ਸੀ। ਲਗਾਤਾਰ ਚਰਚਾ ਸੀ ਕਿ ਢੀਂਡਸਾ ਪਰਿਵਾਰ ਦੇ ਕਿਸੇ ਮੈਂਬਰ ਨੂੰ shiromani akali dal ਚੋਣ ਮੈਦਾਨ 'ਚ ਉਤਾਰ ਸਕਦਾ ਹੈ, ਪਰ ਲੇਕਿਨ ਪਾਰਟੀ ਹਾਈ ਕਮਾਂਡ ਨੇ ਸੰਗਰੂਰ ਤੋਂ ਇਕਬਾਲ ਸਿੰਘ ਝੁੰਦਾ ਤੇ ਦਾਅ ਖੇਡਿਆ ਹੈ। ਹੁਣ ਵੇਖਣਾ ਹੋਵੇਗਾ ਕਿ ਪਾਰਟੀ ਦੇ ਇਹ ਉਮੀਦਵਾਰ ਕਿੰਨੀਆਂ ਸੀਟਾਂ ਜਿੱਤ ਕੇ ਉਹਨਾਂ ਦੀ ਝੋਲੀ ਪਾਉਂਦੇ ਨੇ। Bureau report, ABP Sanjha.